ਨਹੀਂ, ਹੁਣ ਆਪਾਂ ਕਿੱਥੇ ਚੱਲੇ ਆ?
ਕਬੂਤਰ ਲੈਣ। ਨਾਲ ਹੀ ਛਤਰੀ ਚੱਕ ਲਿਆਉਣੀ ਆਪਾਂ।
ਕਿੰਨਾ ਕੁ ਚਾਅ ਤੈਨੂੰ?
ਹੈਂ?
ਚਾਅ ਕਿੰਨਾ ਹੈਗਾ?
ਚਾਅ ਵਾਧੂ।
ਨਹੀਂ, ਕੀ ਕਹੇਂਗਾ ਉਹਨਾਂ ਨੂੰ? ਕਿਹੜੇ ਲਿਆਉਣੇ ਆਪਾਂ ਪਹਿਲਾਂ ਤੇ ਇਹ ਦੱਸ।
ਬਾਈ ਯਾਰ, ਮੈਨੂੰ ਉੱਡਵੇਂ ਕਬੂਤਰ ਦੇ ਦਿਓ। ਬਾਜੀ ਵਾਲੇ ਵਾਲੇ ਚਾਹੀਦੇ ਆ।
ਅੱਛਾ।
ਆਪਾਂ ਉੱਡਵੇਂ ਕਬੂਤਰਾਂ ਵਾਲੇ ਖੁੱਡੇ 'ਚ ਜਾਣਾ, ਜਿਹੜਾ ਸੋਹਣਾ ਲੱਗਾ ਪਾ ਦੇਣਾ ਪਿੰਜਰੇ, ਚੱਕ ਲਿਆਉਣੇ।
ਅੱਛਾ।
ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਵਲੋਗ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਅੱਜ ਆਪਾਂ ਚੱਲੇ ਹਾਂ ਨੂਰ ਨੂੰ ਕਬੂਤਰ ਦਵਾਉਣ ਵਾਸਤੇ। ਪਿਛਲੀਆਂ ਵੀਡੀਓ 'ਚ ਤੁਸੀਂ ਦੇਖਿਆ ਕਿ ਨੂਰ ਨੂੰ ਬਹੁਤ ਗਾਲਾਂ ਪਈਆਂ। ਸੋ ਅੱਜ ਨੂਰ ਦਾ ਇੱਕ ਸੁਪਨਾ ਪੂਰਾ ਹੋਣ ਜਾ ਰਿਹਾ ਤੇ ਆਪਾਂ ਪ੍ਰੋਮਿਸ ਲਿਆ ਨੂਰ ਤੋਂ ਕਿ ਉਹ ਪੜ੍ਹਾਈ ਦੇ ਵਿੱਚ ਪੂਰਾ ਧਿਆਨ ਦੇਊਗਾ, ਆਪਾਂ ਫੇਰ ਹੀ ਉਹਨੂੰ ਕਬੂਤਰ ਦਵਾਵਾਂਗੇ।
ਉਹ ਸਾਹਮਣੇ
ਬਣੇ ਰਹੋ ਵੀਡੀਓ ਦੇ ਵਿੱਚ। Thank you.
ਕਹਿੰਦਾ ਇਹ 800 ਦਾ ਬਣਾ ਲਾਂਗੇ। ਇਹ ਗੰਦ ਚੱਕਦਾ। ਹਾਂ, ਇਹ ਤਾਂ ਉਹਨਾਂ ਦੀ ਦੁਕਾਨ ਤੇ ਨੀ ਲੱਗਾ ਸੀਗਾ, ਜਿਹਦੀ ਦੁਕਾਨ ਤੋਂ ਆਪਾਂ ਸਮਾਨ ਲੈ ਕੇ ਆਏ ਸੀ, ਹਨਾ? ਆਹ ਕੀ ਬਣ ਗਿਆ ਵਿਚਾਰੇ ਨਾਲ?
ਭਾਗਾ ਕਹਿੰਦਾ ਠੱਲੀ ਬੇਟਾ।
ਵਾਹ, ਕੋਈ ਭਾਗਾ ਇਹ?
ਨਹੀਂ, ਆ ਆ ਗਈ ਦੁਕਾਨ।
ਭਾਗਾ ਲੀਡਰ। ਉਹ ਭਾਗਾ ਲੀਡਰ।
ਖੁੱਡਿਆਂ ਦੀ ਦੁਕਾਨ ਆ ਗਈ।
ਇੱਥੋਂ ਆਪਾਂ ਬਾਅਦ ਚ ਲੈ ਕੇ ਜਾਵਾਂਗੇ, ਪਹਿਲਾਂ ਕਬੂਤਰ ਲੈ ਕੇ ਜਾਵਾਂਗੇ।
ਚਾਅ ਜਿਹਾ ਚੜ੍ਹਦਾ ਹੁਣ ਤੈਨੂੰ ਫਿਰ ਨੂਰ?
ਹੋਰ।
ਕਿੱਥੇ ਚੱਲੇ ਆਪਾਂ?
ਕਬੂਤਰ ਲੈ।
ਕਿੰਨੇ ਲੈ ਕੇ ਆਉਣੇ ਆ?
ਹੈਂ?
ਕਿੰਨੇ ਲੈ ਕੇ ਆਉਣੇ ਆ?
ਜੇ ਦੋ ਜੋੜੇ ਸੋਹਣੇ ਲੱਗੇ, ਦੋ ਲੈ ਲਾਂਗੇ। ਤਿੰਨਾਂ ਤੋਂ ਵੱਧ ਜੋੜੇ ਨਹੀਂ ਮੈਂ ਲਿਆਉਣੇ ਬਸ।
ਠੀਕ ਆ।
ਦੋ ਜੋੜੇ ਸੋਹਣੇ ਲੱਗੇ, ਦੋ ਲੈ ਆਵਾਂਗੇ, ਤਿੰਨ ਜੋੜੇ ਸੋਹਣੇ ਲੱਗੇ, ਤਿੰਨ ਲੈ ਆਵਾਂਗੇ।
ਕਬੂਤਰ ਦਵਾ ਦਿੰਦੇ ਤੇ ਉਹ ਨਾ ਹੋਵੇ ਮੁੜ ਕੇ ਪੜ੍ਹਾਈ ਨਾ ਕਰੇ।
ਤੂੰ ਗੱਲਾਂ ਕੀ ਕਰਦਾ ਯਾਰ, ਪੜ੍ਹਾਈ ਵੇਖ ਲਾ, ਰਹਿਣੇ ਕਈ ਗੰਢ ਠੀਕ ਹੋ ਗਈ। ਵਾਧੇ ਤਾਂ ਪੱਕਾ ਹੀ ਯਾਰ, ਇਹ ਤੇ ਕਿਹਾ ਸੀ ਗੰਢ ਠੀਕ ਹੋ ਗਈ ਤੇ ਲੈ ਕੇ ਦੇਵਾਂਗੇ, ਬਾਕੀ ਗੰਢ ਤਾਂ ਠੀਕ ਹੋ ਗਈ।
ਪ੍ਰੋਮਿਸ ਕਰ ਫਿਰ, ਨੰਬਰ ਪੂਰੇ ਆਉਣੇ ਚਾਹੀਦੇ ਆ।
ਕਿੰਨੇ?
ਪੇਪਰਾਂ 'ਚ ਵਧੀਆ ਨੰਬਰ ਚੰਗੇ।
ਕੰਮ ਪਤਾ ਕਿੰਨਾ ਔਖਾ ਦਿੰਦੀ ਆ, ਉਹ ਕੰਮ ਕਰਾਇਆ ਨਹੀਂ ਹੁੰਦਾ ਮੈਡਮਾਂ ਨੇ, ਜਿਹੜਾ ਕੰਮ ਪੇਪਰਾਂ 'ਚ ਸੱਟ ਦਿੰਦੀ ਆ।
ਅੱਛਾ।
ਮੈਨੂੰ ਨਾ ਪਿਛਲੀ ਵਾਰ ਨਾ ਮੇਰੀ ਨਾ ਬੁੱਕ ਪੂਰੀ ਨਹੀਂ ਕਰਵਾਈ ਸੀ।
ਅੱਛਾ।
ਇਹ ਵੀ ਕੰਪਿਊਟਰ ਦੀ। ਨਾ ਮੈਨੂੰ ਮੈਡਮ ਕੰਮ ਕਰਾਉਂਦੀਆਂ ਸੀ, ਹੈਂ, ਕਿਉਂਕਿ ਮੈਂ ਪਹਿਲੇ ਘਰੇ ਜਾ ਵੜਦਾ ਸੀ, ਨਾ ਮੈਨੂੰ ਮੈਡਮ ਕੰਮ ਕਰਾਉਂਦੀਆਂ ਸੀ। ਤੇ ਫਿਰ ਮੈਂ ਕਿਹਾ ਪੇਪਰਾਂ 'ਚ ਕੰਮ ਮੈਨੂੰ ਔਖਾ ਔਖਾ ਸੱਟਤਾ।
ਅੱਛਾ।
ਫਿਰ ਮੈਂ ਕਿਹਾ, ਮੈਂ ਕਿਤਾਬ ਖੋਲ ਕੇ ਦਿਖਾਤੀ, ਆਹ ਵੇਖੋ, ਆਹ ਹੈਗਾ, ਆਹ ਨਤੀਜਾ ਜਿਹੜਾ ਤੁਸੀਂ ਕੰਮ ਨਹੀਂ ਕਰਾਇਆ। ਕਹਿੰਦੀ ਰਹਿਣ ਦੇ ਫਿਰ, ਕੰਮ ਕਰਨ ਵਾਲਾ। ਹਾਂ, ਵਿਚਾਰੀ ਚੁੱਪ ਕਰ ਗਈ, ਮੈਂ ਵੀ ਚੁੱਪ ਹੋ ਗਿਆ।
ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਕਬੂਤਰਾਂ ਵਾਲੇ ਘਰੇ। ਸੋ ਇੱਥੋਂ ਬਈ ਸੰਦੀਪ ਤੋਂ ਆਪਾਂ ਚੁੱਕਣੇ ਕਬੂਤਰ। ਸੋ ਨੂਰ ਦੀ ਖੁਸ਼ੀ ਦੇਖਿਓ ਹੁਣ ਕਿੰਨੀ ਇੱਥੇ। ਨੂਰ ਨੂੰ ਬਾਹਲਾ ਚਾਅ ਹੋਇਆ ਪਿਆ।
ਇਹ ਐਕਸ਼ਨ ਵੇਖੋ ਮੁੰਡੇ ਦਾ,
ਚੱਲ।
ਸਵਾਦ ਆ ਗਿਆ। ਚੱਲ ਬਾਬੇ।
ਕੁੱਤਾ ਬੰਨਿਆ ਕੁਛ ਨਹੀਂ ਕਹਿੰਦਾ।
ਉਹ ਬਈ ਸੰਦੀਪ ਬਾਈ ਨੇ ਛੱਤ 'ਤੇ ਪਾਏ ਬਹੁਤ ਸੋਹਣੇ ਖੁੱਡੇ ਤੇ ਆਪਾਂ ਜਾਂਦੇ ਹੁਣ ਕਬੂਤਰਾਂ ਵਾਲੇ ਖੁੱਡੇ ਦੇ ਕੋਲ। ਦੇਖਦੇ ਹਾਂ ਨੂਰ ਨੂੰ ਕਿਹੜੇ ਕਬੂਤਰ ਪਸੰਦ ਆਉਂਦੇ ਆ।
ਬਹੁਤ ਸੋਹਣਾ ਬਣਾਇਆ ਸਿਸਟਮ ਯਾਰ।
ਸੰਦੀਪ ਬਾਈ ਨੇ ਬਹੁਤ ਸੋਹਣਾ ਸਿਸਟਮ ਬਣਾਇਆ। ਇਹ ਹੁੰਦਾ ਜਾਨਵਰਾਂ ਨਾਲ ਪਿਆਰ।
ਇਹਦੇ ਚ ਕਿਹੜੇ ਬਾਈ?
ਸ਼ੌਂਕ ਦਾ ਵੀਰੇ ਕੋਈ ਮੁੱਲ ਨਹੀਂ।
ਕਬੂਤਰ ਹੀ ਦੋਨੇ ਪਾਸੇ ਬੱਚੇ।
ਬਹੁਤ ਸੋਹਣਾ ਸੈਟਅਪ ਲਾਇਆ ਬਾਈ ਨੇ।
ਇਹ ਚ ਪੱਠੇ ਆ ਕਿ ਬੱਚੇ ਆ?
ਨਹੀਂ, ਵੱਡੇ ਵੀ ਆ, ਪੱਠੇ ਵੀ ਆ।
ਅਲੱਗ ਅਲੱਗ ਰੱਖੇ ਕਬੂਤਰਾਂ ਦੇ ਜੋੜੇ।
ਅਲੱਗ ਅਲੱਗ ਰੱਖੇ।
ਹਾਂ।
ਇਹਦੇ ਚ ਕਿਹੜੇ ਆ? ਇਹ ਚ ਬੱਚੇ?
ਸਵਾਦ ਆ ਗਿਆ ਵੇਖ ਕੇ।
ਕਬੂਤਰ ਦੇ ਵਿੱਚ ਪੱਠੇ ਆ।
ਤੇ ਕਬੂਤਰਾਂ ਨੂੰ ਪਿਆਰ ਕਰਨ ਵਾਲੇ ਬਾਈ ਲਾਈਕ ਤੇ ਸ਼ੇਅਰ ਕਰ ਦਿਓ ਵੀਡੀਓ।
ਚੱਲ ਗਿਆਨੀ ਵੇਖ ਫਿਰ ਕਿਹੜੇ ਲੈਣੇ ਆ। ਉਹ ਐ ਬਣਾ ਲਈ ਗਿਆਨੀ ਤੂੰ ਵੀ ਖੁੱਡੇ ਚ।
ਹੈ ਉਹ ਵੀ ਆਲਣਾ ਬਣਾਈ ਜਾਂਦੀ ਉਹ ਵੀ ਵਿਚਾਰੀ।
ਉਹ ਵੇਖ, ਉਹ ਵੇਖ ਬਾਈ ਨੇ ਕਿੱਡੀ ਸੋਹਣੀ ਚੀਜ਼ ਬਣਾਈ।
ਆਂਡੇ ਲਾਈ ਬੈਠੇ ਅਗਲਾ।
ਹੈਂ?
ਉਹ ਟਾਂਡੇ ਲਾਉਣ ਤੇ ਕਿੱਡੀ ਸੋਹਣੀ ਚੀਜ਼ ਬਣਾਈ। ਐ ਬਣਾ ਲਈ ਤੂੰ ਵੀ, ਠੀਕ ਹੈ।
ਮੈਨੂੰ ਪਤਾ।
ਤੇਰਾ ਚਾਚਾ ਮਿਸਤਰੀ ਹੈ।
ਦੋ ਤੇ ਵਾਧੂ ਹੋਏ ਨੇ ਆਪਣੇ ਕੋਲੇ, ਬੱਚੇ ਹੀ ਨਿਕਲੀ ਜਾਣੇ ਹਨਾ।
ਤੇ ਬੱਚੇ ਫਿਰ ਜੋੜੀ ਲਿਜਾ ਵੱਡੀ, ਬੱਚੇ ਬੱਚਿਆਂ ਨੇ ਤਾਂ ਨਹੀਂ ਕੱਢਣੇ।
ਕਿਹੜੇ?
ਵੱਡੇ ਜੋੜੇ ਲਿਜਾ ਜਿਹੜੇ ਆਂਡੇ ਲਾ ਕੇ ਬੱਚੇ ਕੱਢ ਲੈਣ।
ਹੂੰ।
ਚਾਰ ਦੋ ਜੋੜੇ ਲੈਣੇ ਆ।
ਤੂੰ ਦੋ ਲੈ ਜਾ ਇੱਕ ਵਾਰੀ, ਫੰਕ ਕੱਢ
ਹਾਂ।
ਦੋ ਲੈ ਆ,
ਦੂੰਗਾ ਤੈਨੂੰ।
ਹਾਂ ਚੱਲ।
ਦੋ ਲੈ ਆ, ਦੋ ਫੇਰ ਲੈ ਜਾਂਗੇ, ਦੋ ਫੇਰ ਲੈ ਜਾਂਗੇ, ਠੀਕ ਆ।
ਦਦਾਈ ਨਾ ਕਹੀਂ। ਆ ਜਾ, ਚਾਹ ਪੀ ਲੈ ਤੈਨੂੰ
ਸੋਹਣਾ ਜਿਹਾ ਵੇਖ ਕੇ ਲੈਣੇ ਆ ਮੈਂ।
ਆ ਜਾ, ਚਾਹ ਪੀ ਲਓ।
ਚੱਲ ਕਿਵੇਂ ਕੀ ਕਰੇਗਾ?
ਵੱਡੇ ਲੈਣੇ ਆ, ਵੱਡੇ ਹੀ ਲੈਣੇ ਆ।
ਵੱਡੇ ਲੈਣੇ ਆ?
ਅੰਬ ਕਟਾ ਲੈਣੇ ਆ ਤੇ ਗਜਾ।
ਚਾਹ ਪੀ ਲੈ।
ਚੱਲ ਆ ਜਾ।
ਫਾਈਨਲੀ ਆਪਾਂ ਕਬੂਤਰਾਂ ਦਾ ਲਿਆ ਜੋੜਾ ਇੱਕ। ਆਓ ਚੱਲਦੇ ਹਾਂ। ਨੂਰ ਨੂੰ ਪੈ ਗਿਆ ਕੁੱਤਾ। ਵੇਖੋ ਫਿਰ ਮੁਕਾਬਲਾ ਕਿਵੇਂ ਬਣਿਆ। ਨੂਰ ਨੇ ਵੀ ਅੱਗੋਂ ਚੱਪਲ ਲਾ ਲਈ, ਕਹਿੰਦਾ ਆ ਜਾ ਫਿਰ ਦੋ ਦੋ ਹੱਥ ਕਰੀਏ। ਉਹ ਜਾਣ ਦੇ ਗੁੱਸੇ ਨੂੰ।
ਡਰਦਾ ਕਦੋਂ ਹੈ?
ਲਓ ਵੀ ਫਿਰ ਨੂਰ ਨੇ ਕਰਾਈਆਂ ਕਬੂਤਰਾਂ ਦੇ ਜੋੜੇ ਨਾਲ ਫੋਟੋਆਂ।
ਡਿੱਗੀ ਛੱਡ ਲੈਣੇ।
ਫਿਰ ਆਪਾਂ ਕਬੂਤਰਾਂ ਨੂੰ ਛੱਡਤਾ ਡਿੱਗੀ ਵਿੱਚ ਖੁੱਲ੍ਹੇ।
ਛੱਡ ਦੇ।
ਲਓ ਵੀ ਨੂਰ ਚਾਅ ਚਾਅ ਦੇ ਵਿੱਚ ਬਹਿਣ ਲੱਗੇ ਸੀ ਅੱਗੇ, ਫਿਰ ਕਹਿੰਦਾ ਬਾਈ ਜੀ ਅੱਗੇ ਤੁਸੀਂ ਬੈਠੋ। ਤੇ ਨੂਰ ਦੀ ਅੱਜ ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਕਬੂਤਰਾਂ ਨੇ ਜੋੜਾ ਲਿਆ, ਆਪਾਂ ਲੈ ਡਿੱਗੀ ਵਿੱਚ ਦਿੱਤੇ ਸਾਂਭ।
ਕਿਵੇਂ ਫਿਰ ਗਿਆਨੀ?
ਵਧੀਆ।
ਬਾਹਰ ਸੀ ਥੋੜਾ। ਮਿਲ ਗਏ ਕਬੂਤਰ?
ਮਿਲ ਗਏ ਬਾਜੀ ਵਾਲੇ।
ਆਨਲਾਈਨ ਹੀ ਕਰ ਦੂੰ, ਕੋਈ ਗੱਲ ਨਹੀਂ ਇਹਦੇ ਚ। ਸਵਾਦ ਹੀ ਆ ਗਿਆ।
ਹੋਰ ਐਂਡ ਨਜ਼ਾਰਾ ਆ ਗਿਆ ਬਈ।
ਹੂੰ, ਸਿਰਾ ਬਾਬੇ ਡਾਂ ਨਾ ਦੇ ਹੁਣ। ਚੰਗਾ।
ਨਹੀਂ ਨਹੀਂ, ਆਪਾਂ ਤਾਂ ਨਹੀਂ ਗਿਆ। ਕਾਲਾ ਸ਼ਾਹ ਨੂਰ ਹੋ ਗਿਆ ਕਾਲਾ ਸ਼ਾਹ।
ਚਾਅ ਦੇ ਵਿੱਚ ਫਿਰ ਨੂਰ ਨੇ ਗਾਏ ਗਾਣੇ।
ਕਿੱਥੇ ਰੋਕਣੀ ਗੱਡੀ, ਕਿੱਥੇ ਰੋਕਣੀ?
ਹੁਣ ਆਪਾਂ ਲੈਨੇ ਕਬੂਤਰਾਂ ਵਾਸਤੇ ਇੱਕ ਸੋਹਣਾ ਜਿਹਾ ਖੁੱਡਾ, ਜੇ ਮਿਲ ਗਿਆ ਤਾਂ।
ਇੱਥੇ ਰੋਕ ਦੇ। ਡਾ 800 ਵਾਲਾ ਲੈਣਾ ਤਾਂ ਬਾਈ।
ਹੋਵੇ ਕਿੰਨੇ ਖੁੱਡੇ ਭੈਣ।
ਗੱਲ ਹੈਗੀ ਨਹੀਂ ਆ, ਸਿਰਾ ਹੀ ਆ ਬਾਬੇ ਕੰਮ। ਇਹ ਆਰਾ ਛੋਟਾ ਹੈ ਨਾ?
ਹਾਂ। ਆ ਜਮਾ ਛੋਟਾ ਹੈ, ਚਾਉਣਾ ਹੀ ਨਹੀਂ ਉਹ।
ਆਰਾ ਛੋਟਾ। ਉਹ ਫਿਰ ਸਪੈਸ਼ਲੀ ਬਣਾਊਗਾ ਬਾਈ ਤੋਂ।
ਹੈਗਾ ਸੀ 1200 ਵਾਲਾ ਨਾ ਬਾਈ।
ਹੂੰ, ਇੱਕ 1200 ਦਾ ਸੀ, ਇੱਕ 800 ਦਾ।
ਸਰਦੀਆਂ ਦਾ ਸੀਜ਼ਨ ਚੱਲ ਪੂਗਾ, ਸਰਦੀਆਂ ਤੇ ਬਾਹਰ ਵਿਕਦੇ ਆ, ਗਰਮੀਆਂ ਤੇ ਨਹੀਂ ਵਿਕਦੇ ਕਰਕੇ ਤੇ ਬਣਾ ਕੇ ਰੱਖੀ ਦੇ। ਚਲ ਆਇਆ ਫਿਰ ਸਵੇਰੇ ਦੱਸ ਦਾਂਗੇ ਬਾਈ।
ਹਾਂ, ਉੱਥੇ ਲੋਹੇ ਵਾਲੇ ਦੀ ਦੁਕਾਨ ਆ ਪਿੰਜਰੇ ਹਨਾ, ਉੱਥੇ ਛਤਰੀ ਮਿਲਦੀ ਆ।
ਹੂੰ।
ਲੋਹੇ ਵਾਲੇ ਦੀ ਉੱਥੇ ਛਤਰੀ ਮਿਲਦੀ ਆ, ਕੀ ਪਤਾ ਪਿੰਜਰੇ। ਡੈਡੀ, ਉੱਥੇ ਨਾ ਇੱਕ ਜਗ੍ਹਾ ਤੇ ਨਾ ਲੋਹੇ ਵਾਲੇ ਦੀ ਦੁਕਾਨ ਆ ਨਾ, ਉੱਥੇ ਨਾ ਇੱਕ ਦਿਨ ਨਾ ਛਤਰੀ ਬਣਾਈ ਪਈ ਸੀ, ਕੀ ਪਤਾ ਪਿੰਜਰੇ ਮਿਲਦੇ ਹੋਣ। ਚੱਲੀ ਉੱਥੇ ਮਾੜਾ ਜਿਹਾ ਪੁੱਛ ਕੇ ਤਾਂ ਅੱਗੇ, ਲੋਹੇ ਵਾਲੇ ਪਿੰਜਰੇ ਸਹੀ ਹੁੰਦੇ ਆ। ਇਹਨੂੰ ਕਾਫਰ ਬਣਾ ਕੇ ਰੱਖ ਲਾ 800 ਵਾਲਾ ਹੀ।
ਗੱਡੀ ਲਾਈ, ਆਪਾਂ ਆ ਜਾਂਗੇ।
ਹਾਏ ਵੇਖੀ ਵਿਚਾਰਾ, ਐਡੀ ਵੱਡੀ ਉਮਰ 'ਚ ਵਿਚਾਰੇ ਨੂੰ ਕੰਮ ਕਰਨਾ, ਵਿਚਾਰਾ ਕੁੱਬਾ ਜਿਹਾ ਹੋਇਆ ਪਿਆ। ਹੁਣ ਡੈਡੀ ਰੱਖ ਜੋ 2 ਮਿੰਟ, ਕੀ ਰੌਲਾ ਪਾਇਆ ਤੂੰ ਟੀ ਟੀ ਹੈਂ? ਡਿੱਗੀ ਡੁੱਗੀ ਤਾਂ ਨਹੀਂ ਖੁੱਲ ਗਈ? ਬੰਦ ਬੰਦ।
ਉਹ ਨਹੀਂ ਉੱਡਦੇ ਭਰਾਵਾ, ਨਹੀਂ ਉੱਡਦੇ।
ਸ਼ਾਮੀ ਜੀ ਮੈਂ ਤੈਨੂੰ ਤਾਂ ਇੱਥੇ ਜਗ੍ਹਾ ਪਾ ਦੇ।
ਹੂੰ।
ਸ਼ਾਮੀ ਜੀ।
ਲੋ ਵੀ, ਖੁੱਡਾ ਸਾਨੂੰ ਮਿਲਿਆ ਨਹੀਂ, ਅਸੀਂ ਇੱਕ ਫਿਰ ਟੈਂਪਰੇਰੀ ਖੁੱਡੇ ਦਾ ਕਰ ਲਿਆ ਜੁਗਾੜ ਤੇ ਜਸ਼ਨ ਬਾਈ ਤੋਂ ਆਪਾਂ ਲਈ ਪੇਟੀ ਇੱਕ ਗੱਤੇ ਦੀ, ਉੱਤੇ ਟੇਪ ਟੂਪ ਕਰਾ ਕੇ ਉਹਨੂੰ ਕਰਾਇਆ ਪੂਰਾ ਮੋਡੀਫਾਈ ਤੇ ਕਬੂਤਰਾਂ ਦਾ ਇੱਕ ਛੋਟਾ ਜਿਹਾ ਘਰ ਇੱਕ ਵਾਰੀ ਰੈਡੀ ਕਰ ਲਿਆ। ਸੋ ਕਬੂਤਰਾਂ ਦੇ ਸਾਹ ਲੈਣ ਵਾਸਤੇ ਆਪਾਂ ਛੋਟੇ ਛੋਟੇ ਕਰਤੇ ਵਿੱਚ ਸੁਰਾਖ, ਛੋਟੀਆਂ ਛੋਟੀਆਂ ਇੱਕ ਬਾਰੀਆਂ ਟਾਈਪ, ਗੱਤੇ ਦੀ ਕਰਤੀ ਕਟਿੰਗ ਕਿ ਉਹਨਾਂ ਨੂੰ ਸਾਹ ਲੈਣ ਵਿੱਚ ਕੋਈ ਦਿੱਕਤ ਨਾ ਆਵੇ। ਉਹ ਕਬੂਤਰਾਂ ਦਾ ਇੱਕ ਛੋਟਾ ਜਿਹਾ ਘਰ ਬਣ ਕੇ ਹੋ ਗਿਆ ਤਿਆਰ। ਤੋਂ ਬਾਅਦ ਵਿੱਚ ਆਪਾਂ ਇੱਕ ਵਧੀਆ ਖੁੱਡੇ ਦਾ ਇੰਤਜ਼ਾਮ ਵੀ ਕਰਾਂਗੇ, ਪਰ ਇੱਕ ਵਾਰੀ ਉਹਨਾਂ ਨੂੰ ਰੱਖਣ ਵਾਸਤੇ ਆਪਾਂ ਨੂਰ ਨੂੰ ਆਹ ਜੁਗਾੜ ਬਣਾ ਤਾ। ਸੋ ਇਹਦੇ ਵਿੱਚ ਆਪਾਂ ਕਬੂਤਰਾਂ ਨੂੰ ਘਰੇ ਪਾ ਕੇ ਲਿਜਾ ਸਕਦੇ ਹਾਂ। ਸੋ ਸਾਡਾ ਅੱਜ ਦਾ ਵਲੋਗ ਤੁਹਾਨੂੰ ਕਿੱਦਾਂ ਲੱਗਿਆ ਤੇ ਨੂਰ ਦੀਆਂ ਛੋਟੀਆਂ ਛੋਟੀਆਂ ਹਰਕਤਾਂ ਤੇ ਨੂਰ ਦੀਆਂ ਗੱਲਾਂ ਤੁਹਾਨੂੰ ਕਿੱਦਾਂ ਲੱਗੀਆਂ, ਸੋ ਆਪਣੇ ਕਮੈਂਟਸ ਕਰਕੇ ਸਾਨੂੰ ਦੱਸਿਓ। ਤੇ ਸਾਡੇ ਹੋਰ ਵੀ ਵੀਡੀਓ ਦੇਖਣ ਵਾਸਤੇ, ਵਲੋਗ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਔਰ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਧੰਨਵਾਦ।
Bye bye bye, ਤੂੰ ਵੀ ਕਬੂਤਰ ਸੀ।